ਹਜੇ ਤੀਵੀਆਂ ਵਿਹਲੀਆਂ ਨੇ ਵੀ ਕੋਈ ਕੰਮ ਨਹੀਂ ਕਰਦੀਆਂ।
ਆ ਲੈ, ਆ ਵੀ ਧੋ ਦੀਂ।
ਕੱਪੜੇ ਦੀਆਂ ਤੈਹਾਂ ਵੀ ਲਾਉਣ ਵਾਲੀਆਂ ਨੇ।
ਮੰਮੀ ਏ, ਮੈਨੂੰ ਮੈਗੀ ਬਣਾ ਕੇ ਦੇ।
ਪਾ ਕੇ ਚਿੱਟੇ ਕੱਪੜੇ ਵੋਟਾਂ ਵਾਲੇ ਨਾਲ, ਮੈਂ ਵੋਟਾਂ ਵਾਲੇ ਨਾਲ ਜਾਣਾ, ਮੈਨੂੰ ਕਹਿੰਦਾ ਗੱਗੇ।
ਮੇਰੀ ਬਾਂਹ ਟੁੱਟ
ਕੀ ਹੋ ਗਿਆ? ਓਹੋ, ਹੋਰ ਕੀ ਹੋਇਆ ਫਿਰ?
ਉੱਤੋਂ ਬਸ ਮਾਸ ਜਿਹਾ ਹੀ ਪਾਟਿਆ।
ਕੱਪੜੇ ਕਿਹੜਾ ਥੋੜੇ ਨੇ, ਉਹ ਤੱਕ ਕਿਲੋਮੀਟਰ ਤੱਕ ਤਾਰ ਭਰੀ ਪਈ ਆ।
ਸਾਰੇ ਕੱਪੜੇ ਗਿੱਲੇ ਪਏ ਆ, ਕਿੱਥੇ ਪਾਵਾਂ ਸੁੱਕਣੇ? ਨੀ ਮੈਂ ਸਾਰਾ ਦਿਨ ਕੱਪੜੇ ਧੋਂਦੀ ਹੰਬ ਜਾਨੀ ਆ। ਨੀ ਇਹ ਨਹਾਉਂਦੇ ਤੇ ਬਦਲਦੇ ਨਹੀਂ ਥੱਕਦੇਗੇ। ਇਹਨਾਂ ਨੂੰ ਭੋਰਾ ਨਹੀਂ ਹੈਗਾ ਵੀ ਅਸੀਂ ਉਹੀ ਕੱਪੜੇ ਦੂਜੀ ਵਾਰ ਪਾ ਲਈਏ, ਵੀ ਦੱਸ ਇਹਨਾਂ ਨੂੰ ਕੀ ਲੱਗ ਜਾਂਦਾ। ਸਾਰਾ ਦਿਨ ਪਿਓ ਪੁੱਤਾਂ ਦੇ ਕੱਪੜੇ ਧੋਂਦੀ ਹੀ ਰਹਿੰਦੀ ਆ ਮੈਂ ਤਾਂ। ਹਜੇ ਤੀਵੀਆਂ ਵਿਹਲੀਆਂ ਨੇ ਵੀ ਕੋਈ ਕੰਮ ਨਹੀਂ ਕਰਦੀਆਂ।
ਆ ਲੈ, ਆ ਵੀ ਧੋ ਦੀਂ।
ਨਾ ਹੁਣ ਇਹਨਾਂ ਨੂੰ ਕੀ ਲੱਗਿਆ ਸੀ, ਸਵੇਰੇ ਤਾਂ ਨਹਾ ਕੇ ਪਾਏ ਸੀਗੇ।
ਓਏ ਪਸੀਨਾ ਜਿਹਾ ਆ ਜਾਂਦਾ, ਵੋਟਾਂ ਵਾਲਿਆਂ ਨਾਲ ਜਾਣਾ ਪੈਂਦਾ, ਤੈਨੂੰ ਕੀ ਪਤਾ ਉੱਥੇ ਬੰਦਿਆਂ 'ਚ ਬੈਠਣਾ ਉੱਠਣਾ ਹੁੰਦਾ।
ਤੇ ਹੁਣ ਹਾਂ ਫੇਰ ਚਿੱਟੇ ਪਾ ਲਏ, ਕੋਈ ਲੋਅਰ ਪਾ ਲੈਂਦਾ।
ਓਏ ਹੁਣ ਵੀ ਜਾਣਾ ਵੋਟਾਂ ਵਾਲਿਆਂ ਨਾਲ, ਫਿਰ ਜਿਹੇ ਜਿਹੇ ਬੰਦੇ ਹੁੰਦੇ ਨੇ ਉਹੋ ਜਿਹਾ ਬਣ ਠਣ ਕੇ ਜਾਣਾ ਪੈਂਦਾ। ਆ ਲੈ, ਤੈਨੂੰ ਕੀ ਭਾਰ ਲੱਗਦਾ, ਕੱਢ ਦੇ ਪਾਣੀ ਇਹਨਾਂ ਦਾ।
ਮੈਂ ਤਾਂ ਆਪੇ ਕੱਢੂੰਗੀ।
ਹੱਥ ਨੇ ਮੈਂ ਪਾ ਕੇ ਜਾਣੇ ਨੇ।
ਘਰੇ ਵੀ ਕੋਈ ਕੰਮ ਆ, ਵੋਟਾਂ ਵਾਲਿਆਂ ਨਾਲ ਤੁਰ ਪਿਆ ਕਰ।
ਘਰੇ ਹੈਗੇ, ਕੋਈ ਨਾ ਹੋਈ ਜਾਣਗੇ ਕੰਮ।
ਬਥੇਰੇ ਕੰਮ ਆ, ਇੰਨੇ ਕੱਪੜੇ ਧੋ ਕੇ ਹਟੀ ਆਂ, ਕੋਈ ਬਿੰਦ ਝੱਟ ਮੈਨੂੰ ਵੀ ਆਰਾਮ ਚਾਹੀਦਾ।
ਕੋਈ ਨਾ, ਇੱਕ ਆਹ ਮਲਦੀ ਫੇਰ ਕੀ ਤੈਨੂੰ ਭਾਰ ਲੱਗਦਾ? ਆਪਦੇ ਤਾਂ ਧੋਈ ਜਾਂਦੇ ਆ, ਮੇਰੇ ਵਾਰੀ ਤੈਨੂੰ ਉਹ ਹੋ ਜਾਂਦਾ।
ਤੁਸੀਂ ਨਿਕਲ ਜਿਆ ਕਰੋ ਚਿੱਟੇ ਪੋਚਮੇ ਪਾ ਕੇ, ਇੱਥੇ ਮੈਂ ਸਾਰਾ ਦਿਨ ਖੱਪਦੀ ਰਹਿਨੀ ਆ। ਆਹੀ 2 ਘੰਟੇ ਆਰਾਮ ਕਰਨਾ ਹੁੰਦਾਗਾ। ਲੈ, ਧੋ ਹੀ ਦੇਵਾਂ, ਫੇਰ ਹੀ ਵਿਹਲੀ ਹੋ ਕੇ ਕੋਈ ਹੋਰ ਕੰਮ ਨੂੰ ਹੱਥ ਪਾਉਂਗੀ। ਤੇ ਕੱਪੜੇ ਦੀਆਂ ਤੈਹਾਂ ਵੀ ਲਾਉਣ ਵਾਲੀਆਂ ਨੇ।
ਮੰਮੀ ਏ, ਮੈਨੂੰ ਮੈਗੀ ਬਣਾ ਕੇ ਦੇ।
ਬੇ ਉੱਥੇ ਰਸੋਈ 'ਚ ਡੱਬਾ ਰੋਟੀਆਂ ਦਾ ਭਰਿਆ ਪਿਆ, ਉਹ ਖਾ ਲਾ ਜਾ ਕੇ।
ਮੈਨੂੰ ਨਹੀਂ ਪਤਾ, ਮੈਨੂੰ ਮੈਗੀ ਬਣਾ ਕੇ ਦੇ।
ਬੇ ਪੁੱਤ, ਮੈਨੂੰ 2 ਮਿੰਟ ਆਰਾਮ ਕਰ ਲੈਣ ਦੇ, ਪਹਿਲਾਂ ਤੇਰੇ ਪਿਓ ਦੇ ਕੱਪੜੇ ਧੋਣੇ ਆ, ਤੂੰ ਹੁਣ ਆਥਣੇ ਬਣਾ ਦੂੰ ਤੈਨੂੰ, ਜਾਂ ਉੱਥੇ ਬਰਗਰ ਖਾ ਆਈਂ ਲਾਡੀ ਦੇ।
ਮੈਨੂੰ ਮੈਗੀ ਬਣਾ ਕੇ ਦੇ, ਮੈਨੂੰ ਨਹੀਂ ਪਤਾ।
ਬੇ ਇੰਨੀ ਕਿਉਂ ਜਿੱਦ ਕਰਦੇ ਹੁੰਨੇ ਹੋ? ਜਿਹੋ ਜਿਹਾ ਪਿਓ ਉਹੋ ਜਿਹਾ ਪੁੱਤ। ਬਣਾ ਦਿੰਨੀ ਆ, ਪਹਿਲਾਂ ਆਹ ਧੋ ਲੈਣ ਦੇ। ਚੱਲ ਬਹਿ ਜਾ ਅੰਦਰ। ਨੀ ਇੱਕ ਰੱਤੀ ਨੀ ਘੱਟ ਆਪਦੇ ਪਿਓ ਨਾਲ, ਦੋਹਾਂ ਨੇ ਮੈਨੂੰ ਤਾਂ ਠਿੱਠ ਕਰ ਲਿਆ। ਚੱਲ ਹੁਣ ਸਰਫ ਤਾਂ ਚੱਕ ਲਾਂ।
ਤੂੰ ਹਾਰ ਸ਼ਿੰਗਾਰ ਲਗਾਵੇਂ ਨੀ, ਤੈਨੂੰ ਲੱਦ ਖੇਤ ਨੂੰ ਜਾਵੇਂ, ਜਾਵੇਂ ਕਾਲਜਾ ਚੱਟੀ, ਲੋਰੇ ਮਾਰਦੀ ਫਿਰੇ ਓ ਜੱਟੀ ਫੈਸ਼ਨਾਂ ਪੱਟੀ, ਲੋਰੇ ਮਾਰਦੀ ਫਿਰੇ ਜੱਟੀ ਫੈਸ਼ਨਾਂ ਪੱਟੀ। ਆਪ ਤਾਂ ਬਾਈ ਵਗ ਜਾਂਦਾ ਪਾ ਕੇ ਚਿੱਟੇ ਕੱਪੜੇ ਵੋਟਾਂ ਵਾਲੇ ਨਾਲ, ਮੈਂ ਵੋਟਾਂ ਵਾਲੇ ਨਾਲ ਜਾਣਾ, ਮੈਨੂੰ ਕਹਿੰਦਾ ਗੱਗੇ ਆਹ ਕੰਮ ਕਰੀਂ ਭੱਜ ਕੇ ਜਾ ਕੇ ਮੇਰਾ।
ਕੀ ਹੋ ਗਿਆ ਗੱਗੇ? ਕੀ ਬੋਲਦਾ ਹੋਣਾ, ਬੁੜਬੁੜ ਜੀ ਕਰਦਾ ਹੋਣਾ?
ਕੀ ਦੱਸਾਂ ਭਾਬੀ, ਬਾਈ ਤਾਂ ਸਾਰਾ ਦਿਨ ਆਪ ਵੋਟਾਂ ਨਾਲ ਤੁਰਿਆ ਫਿਰਦਾ ਹੈ। ਮੈਨੂੰ ਕਹਿੰਦਾ ਪਟੀਨ ਦਾ ਗੱਟਾ ਜਿਹਾ ਘਰੇ ਧਰਿਆ ਈ।
ਬੇ ਕੀ ਦੱਸਾਂ, ਵੋਟਾਂ ਵਾਲਿਆਂ ਨਾਲ ਤੁਰਨ ਜੋਗਾ ਹੀ ਆ, ਘਰੇ ਤਾਂ ਡੱਕਾ ਨਹੀਂ ਤੋੜਦਾ। ਇੱਕ ਲਾਹਦਾ ਸੂਟ, ਇੱਕ ਪਾਉਂਦਾਗਾ। ਮੈਨੂੰ ਤਾਂ ਸਿਰਫ ਬਦੀਨ ਕਰ ਛੱਡਿਆ ਇਹਨਾਂ ਨੇ। ਉਧਰੋਂ ਪੁੱਤ ਦੀਆਂ ਡਿਮਾਂਡਾਂ ਨਹੀਂ ਪੂਰੀਆਂ ਆਉਂਦੀਆਂ, ਉਧਰੋਂ ਇਹਦੀਆਂ। ਲੈ ਹੁਣ ਆਹ ਘਰੇ ਧਰਾਤੀ ਨਾ, ਫਿਰ ਇਹ ਕਰੂ ਕੌਣ? ਹੁਣ ਚਾਰ ਬੰਦੇ ਲਾ ਦੂ, ਬਣਾਈ ਜਾਇਆ ਕਰੂ ਉਹਨਾਂ ਦੀ ਰੋਟੀ। ਹਜੇ ਦੀਵਾਲੀ ਚ ਡੇਢ ਮਹੀਨਾ ਪਿਆ। ਚਲ ਆ ਜਾ, ਬਹਿ ਜਾ, ਪਾਣੀ ਲਿਆਵਾਂ?
ਬਸ ਪਾਣੀ ਦਾ ਬਸ।
ਮੈਂ ਕਿਹਾ ਅੱਗੇ ਕੀ ਕਰਾਂ, ਕੋਈ ਹੱਲ ਦੱਸ ਵੇ, ਕੋਈ ਘਰ ਦੇ ਕੰਮ ਨੂੰ ਕਿਸੇ ਨੂੰ ਹੱਥ ਲਾਵੇ।
ਐਂ ਕਰ ਭਾਬੀ, ਡੰਡਾ ਚੱਕ ਲੈ, ਉਹਨੂੰ ਮੂਹਰੇ ਲਾ ਲੈ।
ਮੈਂ ਮੂਹਰੇ ਕਿੱਥੇ ਲਾ ਲਾਂ ਗੱਗੇ, ਉਹੀ ਤੇਰੇ ਤਾਂ ਮਜ਼ਾਕ ਵਾਲੀਆਂ ਗੱਲਾਂ। ਮੂਹਰੇ ਤੋਂ ਪਹਿਲਾਂ ਹੀ ਲੱਗਿਆ ਹੋਇਆ, ਕਰਦਾ ਤਾਂ ਪਹਿਲਾਂ ਹੀ ਨਹੀਂ ਡੱਕਾ ਹੈਗਾ। ਜੇ ਕਿਤੇ ਡੰਡਾ ਚੱਕ ਲਿਆ, ਸਕਮ ਦੀ ਉਹ ਮੇਰੇ ਮੌਰ ਕੁੱਟ ਦੂ। ਤੂੰ ਚੰਗੀਆਂ ਰਾਇਆਂ ਦਿੰਨਾ ਮੈਨੂੰ।
ਭਾਬੀ, ਮੈਂ ਤਾਂ ਤੇਰੀ ਭੈਣ ਦੇ ਕਿਤੇ ਮੋਰ ਕੁੱਟੇ ਨਹੀਂ ਹੈਗੇ।
ਤੇ ਤੂੰ ਕਿਉਂ ਕੁੱਟਣੇ ਉਹਦੇ ਮੌਰ ਭਾਈ?
ਮੇਰੇ ਤੋਂ ਉਹ ਸਾਰਾ ਦਿਨ ਕੰਮ ਕਰਾਉਂਦੀ ਐ, ਮੂਹਰੇ ਮੈਨੂੰ ਲਾਈ ਰੱਖਦੀ ਐ, ਉਹ ਕੰਮ ਆਹ ਕਰਦੀ, ਉਹ ਕਰਦੀ। ਹੁਣ ਜੇ ਬਾਹਰ ਨਿਕਲਦਾ, ਬਾਹਰ ਬਾਈ ਟੱਕਰ ਜਾਂਦਾ, ਉਹ ਕਹਿੰਦਾ, "ਗੱਗੇ, ਆਹ ਕੰਮ ਕਰਦੀ ਯਾਰ ਮੇਰਾ।" ਆ ਹੁਣ ਤੇਰੇ ਸਾਹਮਣੇ ਪਟੀਨ ਦਾ ਗੱਟਾ ਚਕਾਤਾ, ਇਹ ਕਹਿੰਦਾ ਸਾਡੇ ਘਰੇ ਧਰਿਆ ਈ।
ਵੇ ਬਸ ਪੁੱਛ ਨਾ ਵੀਰਾ, ਬਾਹਲਾ ਹੀ ਠੱਠ ਕਰਿਆ ਪਿਆ ਤੇਰੇ ਬਾਈ ਦਾ ਤਾਂ ਨਾ, ਮਨ ਅੱਕਿਆ ਪਿਆ। ਕੀ ਦੱਸਾਂ ਤੈਨੂੰ, ਇੰਨਾ ਬੰਦੇ ਨੂੰ ਥੋੜਾ ਬਹੁਤਾ ਤਾਂ ਘਰ ਵੱਲ ਧਿਆਨ ਦੇਣਾ ਚਾਹੀਦਾ ਹੈ। ਚਲੋ ਕੰਮ ਦਾ ਨਹੀਂ ਦੇਣਾ, ਘੱਟੋ ਘੱਟ ਐਂ ਤਾਂ ਦੇਖੇ ਵੀ ਚਲ ਮੈਂ ਤਾਂ ਨਹੀਂ ਕਰਨਾ, ਇਹਦੇ ਕੰਮ ਤਾਂ ਨਾ ਵਧਾਇਆ ਕਰਾਂ। ਹੁਣ ਆਜੂ, ਐ ਨਹੀਂ ਪਤਾ ਦੋ ਬੰਦੇ ਆਉਣਗੇ ਨਾਲ ਕਿ ਤਿੰਨ ਆਉਣਗੇ, ਜਾਂ ਇਕੱਲਾ ਵੀ ਆਇਆ, ਕਰ ਦੇ ਚਾਹ, ਵਧੀਆ ਜੀ ਪੱਤੀ ਪਾ ਕੇ ਕਰ ਦੇ ਚਾਹ, ਹਜੇ ਫਿਰ ਧਰਿਆ ਕੱਪ, ਹੈਂ, ਹਜੇ ਕੱਪ ਧਰ ਕੇ ਨਹੀਂ ਗਈ ਹੋਣੀ। ਹਾਂ, ਮੇਰੇ ਆਹ ਫਲਾਣੇ ਕੱਪੜੇ ਪ੍ਰੈਸ ਕਰ ਦੀਂ, ਕੱਪੜੇ ਪ੍ਰੈਸ ਕਰਤੇ, ਹੈਂ, ਮੇਰੇ ਦੋਸਤ ਆਉਣ ਵਾਲੇ ਨੇਗੇ ਤੇ ਕਮਰੇ ਦੀ ਸਫਾਈ ਰੱਖੀਂ, ਅੱਜ ਅਸੀਂ ਫਲਾਣੇ ਥਾਂ ਜਾਣਾ। ਮੈਨੂੰ ਐਂ ਨਹੀਂ ਪਤਾ ਵੀ ਮੈਨੂੰ ਉਹ ਬੈਠੀ ਨੂੰ ਇੱਕ ਸਕਿੰਟ ਨਹੀਂ ਜਾਂਦਾ, ਪਤਾ ਨਹੀਂ ਕਿੱਥੋਂ ਤੋਂ ਉਹ ਕੰਮ ਭਾਲਦਾ ਵੀ ਮੈਂ ਕਿਹੜੇ ਕੰਮ ਲਾਵਾਂ ਉਹਨੂੰ। ਮੈਨੂੰ ਤਾਂ ਇੰਨਾ ਬਦੀਨ ਕੀਤਾ ਪਿਆ, ਮੇਰਾ ਤਾਂ ਮਨ ਅੱਕਿਆ ਪਿਆ, ਜੀ ਕਰਦਾ ਘਰ ਛੱਡ ਕੇ ਨਿਕਲ ਜਾਂ ਮੈਂ।
ਭਾਬੀ, ਮੈਂ ਵੀ ਤੈਨੂੰ ਇੱਕ ਸਕੀਮ ਦੱਸਦਾ, ਤੂੰ ਵੀ ਆਪਦੀ ਭੈਣ ਵਾਲੀ ਵਰਤ।
ਬੇ ਕਿਹੜੀ ਸਕੀਮ ਗੱਗੇ?
ਤੇਰੀ ਭੈਣ ਵੀ ਇਹੀ ਸਕੀਮਾਂ ਚੱਲਦੀ ਹੁੰਦੀ ਐ।
ਕਿਹੜੀ?
ਉਰੇ ਕੰਨ ਕਰ।
ਬੇ ਕੋਈ ਗੜਬੜ ਨਾ ਹੋ ਜੇ ਗੱਗਿਆ।
ਨਹੀਂ ਗੜਬੜ ਹੁੰਦੀ।
ਵੇ ਤੇਰੇ ਤੇ ਨਾ ਗੱਲ ਆ ਜੇ, ਮੈਂ ਤਾਂ ਹਾਂ ਕਰ ਲੂੰਗੀ, ਕਿਤੇ ਤੂੰ ਨਾ ਕਹਿ ਦੀਂ ਆਪਦੇ ਬਾਈ ਨੂੰ ਵੀ ਇਹ ਕੰਮ ਮੈਨੂੰ ਕਰਨਾ ਨਹੀਂ ਆਉਂਦਾ।
ਉਹ ਮੈਂ ਭਾਬੀ ਆਪੇ ਸਾਂਭ ਲੂੰ ਬਾਈ ਨਾਲ।
ਲੈ, ਫੇਰ ਤਾਂ ਕੰਮ ਆਜੂ ਤੇਰੀ ਸਕੀਮ। ਇਧਰੋਂ ਮੈਂ ਬਥੇਰੀ ਚਤਰ ਆਂ, ਉਧਰੋਂ ਤੂੰ ਮੇਰੇ ਨਾਲ ਹੋਇਆ, ਫਿਰ ਹੁਣ ਤੇਰੇ ਬਾਈ ਦੀ ਅਕਲ ਟਿਕਾਣੇ ਆਈਂ ਆਊਗੀ।
ਹੁਣ ਸੁਣ ਲਈ ਨਾ ਭਾਬੀ ਸਕੀਮ ਵਧੀਆ?
ਜਮਾਂ ਸੁਣ ਲਈ। ਬਸ ਹੁਣ ਤੂੰ ਆਪਣਾ ਨਾ ਰਾਜ ਰੱਖੀਂ ਇਹ ਗੱਲ, ਕਿਤੇ ਹੋਰ ਨਾ ਭੇਤ ਖੋਲ ਦੀਂ, ਕਿਤੇ ਮੇਰੇ ਮੌਰ ਕਟਾ ਦੇ। ਊਂ ਤਾਂ ਭਾਵੇਂ ਨਾ ਕੁੱਟੇ ਜਾਣਾ, ਤੇਰੀਆਂ ਸਕੀਮਾਂ ਜ਼ਰੂਰ ਮੇਰੇ ਮੌਰ ਕਟਾਉਣਗੀਆਂ ਕਿਸੇ ਦਿਨ।
ਨਹੀਂ, ਬਾਈ ਨਹੀਂ ਮੋਰ ਕੁੱਟਦਾ, ਤੂੰ ਆਪਦੀ ਸਕੀਮ ਹੀ ਵਰਤੀਂ ਜਿਹੜੀ ਮੈਂ ਤੈਨੂੰ ਦੱਸੀ ਹੈ।
ਠੀਕ ਆ, ਚੰਗਾ ਫਿਰ। ਹੁਣ ਆਈਂ ਹੋਊ।
ਹਾਂ, ਚੰਗਾ ਭਾਬੀ।
ਤਾਂ ਗੱਗਾ ਮੈਨੂੰ ਬੜੀ ਵਧੀਆ ਸਕੀਮ ਦੇ ਗਿਆ। ਨਾਲ ਤਾਂ ਮੈਂ ਆਰਾਮ ਕਰੂੰ ਮੰਜੇ ਤੇ ਮਹੀਨਾ 20 ਦਿਨ ਬੈਠ ਕੇ, ਹੈਂ, ਤੇ ਨਾਲੇ ਇਹਨੂੰ ਪਤਾ ਲੱਗ ਜੂ ਵੀ ਘਰ ਦੇ ਕੰਮ ਕੀ ਹੁੰਦੇ ਨੇ, ਕਿਵੇਂ ਆਰਡਰ ਵੱਜਦੇ ਨੇ। ਆ ਧੋ ਦੇ ਮੇਰੇ ਚਿੱਟੇ ਕੱਪੜੇ, ਮੈਂ ਜਾਨਾ ਵੋਟਾਂ ਵਾਲਿਆਂ ਨਾਲ, ਮੈਨੂੰ ਸਰਪੰਚ ਡਿੱਕੀ ਜਾਂਦਾ, ਮੈਨੂੰ ਮੈਂਬਰ ਡਿੱਕੀ ਜਾਂਦਾ, ਮੈਂ ਬਰਨਾਲੇ ਜਾਨਾ, ਮੈਂ ਆਹ ਕਰਦਾ ਕਿ ਸਾਰਾ ਦਿਨ ਚੂਰੀ ਵਾਂਗੂ ਘੁਮਾਈ ਫਿਰਦਾ ਮੈਨੂੰ। ਹੁਣ ਲੱਗੂ ਪਤਾ ਇਹਨੂੰ ਵੀ ਡਾਹਣੀਆਂ ਜਿਹੀਆਂ ਕਟਾਉਣ ਵਾਲੀਆਂ ਹੋਈਆਂ ਪਈਆਂ, ਵੀ ਇੰਨਾ ਕੁ ਤਾਂ ਕੰਮ ਬੰਦਾ ਕਰ ਹੀ ਸਕਦਾ।
ਉਹ ਮੇਰੀ ਗੱਲ ਸੁਣ, ਤੂੰ ਕੋਠੇ ਤੇ ਫੇਰ ਚੜੀ, ਤੂੰ ਨਾਲੇ ਤਾਂ ਚਾਹ ਬਣਾ, ਨਾਲੇ ਘੁੱਟ ਪਾਣੀ ਦੇ ਮੈਨੂੰ।
ਆ ਗਿਆ।
ਥੱਕ ਗਏ ਸਾਰਾ ਦਿਨ ਗੇੜੇ ਦਿੰਦੇ ਪਿੰਡ 'ਚ।
ਲੈ ਮਾਰਤਾ ਨਾ ਆਰਡਰ, ਆਖੇ ਤੂੰ ਆਪਦਾ ਕੰਮ ਫੇਰ ਕਰ ਲਈ। ਅੱਜ ਚਾਹ ਮੈਂ ਨਹੀਂ ਸਰਦਾਰਾ, ਅੱਜ ਤੂੰ ਕਰਾਏਗਾ। ਨਾਲੇ ਅੱਜ ਮੈਂ ਵੀ ਬਹਿ ਕੇ ਪੀਊਂ ਚਾਹ, ਤੂੰ ਕੀ ਜਾਣੇਗਾ। ਹਾਏ ਹਾਏ ਮਰ ਗਈ, ਹਾਏ ਮੇਰੀ ਬਾਂਹ ਟੁੱਟ ਗਈ।
ਤੇ ਵੋਟਾਂ ਵੀ ਪੂਰੀ ਗਰਮੀ 'ਚ ਹੀ ਆਉਂਦੀਆਂ ਨੇ।
ਹਾਏ ਹਾਏ ਸੁਣ ਲੈ ਕਿੱਧਰ ਭੱਗ ਗਿਆ, ਮੇਰੀ ਬਾਂਹ ਟੁੱਟ ਗਈ,
ਸਰਕਾਰ ਨੂੰ ਵੀ ਐ ਵੀ ਅੱਗੇ ਪਿੱਛੇ ਕਰਨਾ। ਆਹ ਕੀ ਚੀਕਾਂ ਜਿਹੀਆਂ ਵੱਜੀ ਜਾਂਦੀਆਂ ਨੇ? ਹੈਂ,
ਮਰ ਗਈ। ਹਾਏ ਮੇਰੀ ਬਾਂਹ,
ਕੀ ਹੋ ਗਿਆ?
ਹਾਏ ਮੇਰੀ ਬਾਂਹ ਟੁੱਟ ਗਈ।
ਕੀ ਹੋ ਗਿਆ? ਓਹੋ, ਤੈਨੂੰ ਕਿੰਨੇ ਵਾਰੀ ਕਿਹਾ ਧਿਆਨ ਨਾਲ ਕੰਮ ਕਰਿਆ ਕਰ। ਚੱਲ ਉੱਠ, ਉੱਠ ਮੰਜੇ ਤੇ ਚੱਲ।
ਹਾਏ ਹਾਏ
ਦੇਖ ਕੇ ਨਹੀਂ ਕੰਮ ਕਰਦੀ ਕੋਈ, ਹੁਣ ਚੀਕਾਂ ਮਾਰਦੀ ਆ।
ਹਾਏ ਹਾਏ ਮੰਮੀ ਹਾਏ
ਚੱਲ ਚੱਲ, ਲੈ ਆ ਜਾ, ਬੈਠ ਇੱਥੇ,
ਹਾਏ ਹਾਏ।
ਬੈਠ, ਧਿਆਨ ਨਾਲ ਬੈਠੀ। ਲੈ
ਬੇ ਹੁਣ ਤਾਂ ਡਿੱਗ ਗਈ, ਹੁਣ ਕਾਹਦਾ ਧਿਆਨ।
ਤੂੰ ਐ ਕਰ ਬੈਠ, ਮੈਂ ਹੱਡੀਆਂ ਵਾਲੇ ਡਾਕਟਰ ਨੂੰ ਲੈ ਕੇ ਆਉਣਾ। ਨਾਲੇ ਤਾਂ ਉਹ ਤੇਰੀ ਹੱਡੀ ਕੋਈ ਜੇ ਹੋਈ ਉਤਰੀ ਚੜਾ ਜਾਊਗਾ ਉਹ।
ਨਹੀਂ, ਕਿਸੇ ਨੂੰ ਨਹੀਂ ਲੈ ਕੇ ਆਉਣਾ। ਮੈਂ ਤਾਂ ਕਹਿੰਦੀ ਆ ਗੱਗੇ ਨੂੰ ਦਿਖਾ ਲੈਨੇ ਆ।
ਉਹ ਗੱਗਾ ਕਿਹੜਾ ਡਾਕਟਰ ਆ? ਉਹਦੀ ਕਿਹੜੀ PhD ਕੀਤੀ ਆ? ਆ ਪਸ਼ੂਆਂ ਦੇ ਤਾਂ ਸੁਣਿਆ ਸੀ ਵੀ ਉਹ ਹੱਡ ਬਾਂਹ ਚੜਾਉਂਦਾਗਾ, ਬੰਦੇ ਦੇ ਵੀ ਲਾਗੇ ਚੜਾਉਣ ਉਹ।
ਹਾਏ ਕਰ ਲੈਂਦਾ ਥੋੜਾ ਬਹੁਤਾ, ਮੈਂ ਦੇਖਿਆ ਬਾਲਾ ਹੀ ਬੁੜੀਆਂ ਬੰਦੇ ਆਉਂਦੇ ਹੁੰਦੇ ਉਹਦੇ ਕੋਲੇ ਕਦੇ ਕਦੇ। ਨਾਲੇ ਬਾਕੀ ਬਾਹਰੋਂ ਡਾਕਟਰ ਲਿਆਏਗਾ, ਨਾਲੇ ਤਾਂ ਪੈਸੇ ਵੱਧ ਲੱਗਣਗੇ, ਨਾਲੇ ਡਾਕਟਰ ਫ੍ਰੀ ਦਾ ਕਰਾ ਲਾਂਗੇ ਤਾਂ ਇਲਾਜ।
ਤੂੰ ਫਰੀ ਫਰੀ ਵਾਲੇ ਚ ਵਾਧਾ ਨਾ ਵਧਾ ਲਈ। ਲੈ ਮੈਂ ਲਿਆਉਣਾ, ਚੱਲ ਫਿਰ ਗੱਗੇ ਨੂੰ।
ਨਹੀਂ
ਬਹਿ ਜਾ ਤੂੰ ਚੰਗਾ।
ਮੈਂ ਕਾਹਨੂੰ, ਆਪਾਂ ਹੀ ਚੱਲ ਵੜਦੇ ਆ। ਹਾਏ ਹਾਏ ਮਾਰਤਾ।
ਗੱਗੇ ਹੌਲੀ ਬਈ ਹੌਲੀ, ਦੇਖ ਕੇ ਕਰ।
ਬਸ।
ਨਾਲੇ ਮੈਂ ਕਿੰਨੇ ਵਾਰੀ ਕਹਿੰਦਾ ਰਿਹਾ ਵੀ ਧਿਆਨ ਨਾਲ ਕੰਮ ਕਰਿਆ ਕਰ, ਭੱਜ ਭੱਜ ਜਾਊਗੀ। ਪੌੜੀ ਤੇ ਹੌਲੀ ਚੜੀਦਾ ਹੁੰਦਾ, ਪਤਾ ਆਪ ਨੂੰ।
ਘਬਰਾਉਣ ਵਾਲੀ ਕੋਈ ਗੱਲ ਨਹੀਂ।
ਗੱਗੇ ਕੋਈ ਹੱਡੀ ਤਾਂ ਨਹੀਂ ਟੁੱਟੀ ਉਤਰੀ?
ਨਾ ਨਾ, ਹੱਡੀ ਕੋਈ ਨੀ ਟੁੱਟੀ।
ਹੋਰ ਕੀ ਹੋਇਆ ਫਿਰ?
ਹਾਏ
ਉੱਤੋਂ ਬਸ ਮਾਸ ਜਿਹਾ ਹੀ ਪਾਟਿਆ।
ਅੱਛਾ,
ਮੇਰਾ ਭਾਰ ਆ ਗਿਆ ਨਾ ਉੱਤੇ ਬਾਂਹ ਦੇ।
ਹੋਰ ਗੱਗੇ ਪਰਹੇਜ਼ ਕੋਈ ਇਹਦਾ?
ਪਰਹੇਜ਼ ਮਹੀਨਾ 20 ਦਿਨ ਤਾਂ ਰੱਖਣਾ ਪਊਗਾ।
ਅੱਛਾ, ਭਾਰ ਭੂਰ ਨਹੀਂ ਚੱਕਣਾ ਵੀ?
ਭਾਰ ਭੂਰ ਨਹੀਂ ਚੱਕਣਾ।
ਅੱਛਾ,
ਹਾਏ ਆਪਣੇ ਘਰ ਦੇ ਕੰਮ ਕੌਣ ਕਰੂਗਾ?
ਕੋਈ ਗੱਲ ਨਹੀਂ, ਕੰਮ ਵਾਲੀ ਉਹ ਕਰ ਲਾਂਗੇ, ਰੱਖ ਲਾਂਗੇ ਕੰਮ ਵਾਲੀ। ਤੂੰ ਐਵੇਂ ਨਾ ਉਹ ਟੈਨਸ਼ਨ ਲੈ। ਨਹੀਂ ਕੋਈ ਕੰਮ ਵਾਲੀ ਮਿਲੂ, ਮੈਂ ਕਰ ਦਿਆ ਕਰੂੰ ਕੰਮ, ਹੋਰ ਕੀ ਆ।
ਕਰ ਲਿਆ ਕਰੂੰਗੇ ਤੁਸੀਂ ਸਾਰੇ ਘਰ ਦੇ ਕੰਮ।
ਕੋਈ ਨਹੀਂ ਬਾਈ।
ਹੋਰ ਫਿਰ ਟਾਈਮ ਤਾਂ ਲੰਘਾਵਾਂਗੇ ਹੁਣ, ਜਿੰਨੇ ਦਿਨ ਤੂੰ ਕਾਇਮ ਨਹੀਂ ਹੁੰਦੀ।
ਹਾਏ ਹਾਏ।
ਚੱਲ ਹੁਣ ਪੈ ਜਾ। 10-15 ਦਿਨ ਤਾਂ ਹੁਣ ਫਿਰ ਪੂਰੀ ਰੈਸਟ ਕਰਨੀ ਪਊ ਨਾ ਇਹਨੂੰ।
ਹਾਂ, ਮਹੀਨਾ 20 ਦਿਨ ਤਾਂ ਰੱਖਣੀ ਪਊ ਪਰਹੇਜ਼।
ਠੀਕ ਆ।
ਐਂ ਕਰੀ ਬਾਈ, ਉਹ ਦਵਾਈ ਫੜ ਲਈ ਚੰਗਾ ਦੁਕਾਨ ਤੋਂ।
ਚੱਲ। ਦਰਦ ਦੀ?
ਹਾਂ।
ਠੀਕ ਹੈ, ਕੋਈ ਗੱਲ ਨਹੀਂ ਗੱਗੇ, ਲਿਆਉਂ ਮੈਂ।
ਠੀਕ।
ਹਾਂ, ਹੋਰ ਚਾਹ ਪੀ ਕੇ ਬਾਈ ਜੀ?
ਬਸ ਧੰਨਵਾਦ, ਚਾਹ ਤਾਂ।
ਠੀਕ ਆ, ਚੱਲ ਲੈ ਤੂੰ ਪੈ ਜਾ, ਮੈਂ ਪਾਣੀ ਲੈ ਕੇ ਆਉਣਾ ਤੇਰੇ ਵਾਸਤੇ, ਪੈ ਜਾ।
ਹਾਏ, ਬਾਹਲੀ ਦੁਖਦੀ ਆ, ਹੱਥ ਨਾ ਲਾ।
ਉਹ ਕੋਈ ਨਾ, ਫਿਰ ਪਾਉਣਾ ਤਾਂ ਹੈਗੀ ਆ, ਹੁਣ ਜਦੋਂ ਮੋਢਾ ਇੱਕਦਮ ਵੱਜੂ ਥੱਲੇ ਦੁਖੂ ਨਹੀਂ ਫਿਰ। ਹੋਰ ਹੀ ਕੰਮ ਵਧਾਤਾ ਮੇਰਾ। ਉਧਰੋਂ ਵੋਟਾਂ ਦਾ ਟਾਈਮ ਸੀ, ਉਧਰੋਂ ਇਹ ਲੱਗ ਗਈ, ਹੁਣ ਪੈ ਗਈ, ਇਹਦਾ ਨਵਾਂ ਕੰਮ ਛੇੜਤੇ ਨੇ।
ਪਾਣੀ ਲਿਆ ਕੇ ਨਾ ਥੋੜੀ ਜਿਹੀ ਘੁੱਟ ਚਾਹ ਕਰ ਦੋ ਪੱਤੀ ਜੀ ਵਾਲੀ ਮੈਨੂੰ ਵੀ ਅੱਜ। ਹਾਏ, ਬਾਹਲੀ ਦੁਖਦੀ ਆ।
ਲੈ ਆ ਚਾਹ ਪੀ ਲਾ, ਦਰਦ ਜਿਹਾ ਟਿਕ ਜੂਗਾ ਇੰਨੇ ਨਾਲ। ਮੈਂ ਆ ਭਾਂਡੇ ਜੇ ਰੱਖਦਾ ਇੱਧਰ।
ਹੁਣ ਰੱਖੋਗੇ ਕਿੱਥੇ ਇਹਨਾਂ ਨੂੰ? ਮਾਂਜ ਹੀ ਦਿਓ, ਮਾਂਜ ਕੇ।
ਉਹ ਮੈਂ ਕਿੱਥੇ ਮਾਂਜੂ, ਮੇਰੇ ਕੋਲੇ ਹੁਣ ਟਾਈਮ ਨਹੀਂ, ਮੈਂ ਕੰਮ ਵਾਲੀ ਦਾ ਪਤਾ ਕਰਿਓ ਹੱਥ ਨੇ।
ਓਨਾ ਚਿਰ ਮੱਖੀਆਂ ਬੈਠੀ ਜਾਣਗੀਆਂ। ਉਹ ਚਾਰ ਕੁ ਰੋਟੀ ਵਾਲੇ ਭਾਂਡੇ ਪਏ, ਚੱਕ ਦੋ ਇਹਨਾਂ ਨੂੰ ਜਾ।
ਚੱਲ ਚੱਕਦਾ, ਤੂੰ ਚਾਹ ਪੀ ਲੈ।
ਮਾਂਜ ਦੋ ਸਾਰੇ ਭਾਂਡੇ, ਅੰਦਰ ਰੱਖ ਦਿਓ, ਢੱਕ ਦਿਓ।
ਇਹ ਤਾਂ ਆਪ ਭਰਾਵਾ ਕੰਮ ਬਹੁਤ ਔਖਾ, ਆਪਾਂ ਕਹੀ ਜਾਂਦੇ ਰਹਿੰਦੇ ਆ ਬੁੜੀਆਂ ਨੂੰ, ਅੱਜ ਇੱਕ ਦਿਨ ਹੀ ਕਰਨਾ ਪੈ ਗਿਆ, ਮੈਨੂੰ ਤਾਂ ਬਹੁਤ ਔਖਾ ਲੱਗਿਆ। ਸਹੀ ਗੱਲ ਆ, ਜਿਹਦਾ ਕੰਮ ਉਹਨੂੰ ਹੀ ਸਾਜੇ। ਚੱਲ ਦੋ ਚਾਰ ਦਿਨ ਲੰਘਾਉਣੇ ਆ ਔਖੇ ਸੌਖੇ, ਫਿਰ ਕੋਈ ਕੰਮ ਵਾਲੀ ਭਾਲਦੇ ਆ। ਆ ਕਿਹਦਾ ਆ ਗਿਆ ਫੋਨ? ਲੈ ਵੋਟਾਂ ਵਾਲਿਆਂ ਦਾ। ਹੈਲੋ, ਹਾਂਜੀ ਠੀਕ ਆ ਜੀ, ਠੀਕ ਆ, ਆਉਣਾ ਆ ਕੋਈ ਨਾ। ਮੈਨੂੰ ਨਾ ਕੰਮ ਹੋ ਗਿਆ ਜੀ ਜ਼ਰੂਰੀ ਘਰੇ ਕੋਈ, ਸਾਡੇ ਕਿਸੇ ਰਿਸ਼ਤੇਦਾਰ ਨੇ ਆਉਣਾ ਸੀਗਾ, ਮੈਂ ਤਾਂ ਕਰਕੇ ਬਸ ਅੱਧੇ ਘੰਟੇ ਤੱਕ ਆ ਗਿਆ। ਬਸ ਤੁਸੀਂ ਅੱਧਾ ਘੰਟਾ ਹੋਰ ਵੇਟ ਕਰੋ, ਨਹੀਂ ਤੁਸੀਂ ਕੱਢੋ ਦੋ ਚਾਰ ਚਾਰ ਘਰ, ਇੰਨੇ ਮੈਂ ਆ ਗਿਆ। ਹਾਂ ਬਸ ਮੈਂ ਰਲ ਜੂ ਤੁਹਾਡੇ ਨਾਲ ਉੱਥੇ। ਕੋਈ ਨਾ ਕੋਈ ਨਾ, ਬਸ ਆ ਗਿਆ ਮੈਂ ਮਗਰੀ। ਠੀਕ ਆ। ਲੈ, ਸੌ ਝੂਠ ਬੋਲਣਾ ਪੈਂਦਾ, ਕੀ ਦੱਸਾਂ ਹੁਣ ਵੀ ਮਾਂ ਦਾ ਤਾਂ ਭਾਂਡੇ ਆ ਮੈਂ ਹੈਂ। ਚੱਲ ਮੋਟੇ ਮੋਟੇ ਜੇ ਕੱਢਦੇ ਯਾਰ, ਜੇ ਅੱਜ ਕੰਮ ਵਾਲੀ ਮਿਲ ਗਈ ਹੱਥ ਨੇ ਤਾਂ ਠੀਕ ਆ, ਪਰ ਕੰਮ ਵਾਲੀਆਂ ਦੇ ਵੀ ਕਿਹੜਾ ਨਖਰੇ ਲੋਟ ਆਉਂਦੇ ਨੇ, ਉਹ ਵੀ ਪੈਸੇ ਬਥੇਰੇ ਮੰਗਣਗੇ।
ਧੋ ਲਏ ਜੀ ਭਾਂਡੇ?
ਹਾਂ ਬਸ ਆਹੀ ਰਹਿ ਗਿਆ ਇੱਕ ਥਾਲ ਜਿਹਾ, ਬਾਕੀ ਤਾਂ ਸਾਰੇ ਧੋ ਤੇ।
ਆ ਮੈਨੂੰ ਐ ਲੱਗਦਾ ਜਿਵੇਂ ਵੋਟਾਂ ਵਾਲੇ ਆਉਂਦੇ ਹੁੰਦੇ ਆ।
ਹੈਂ, ਵੋਟਾਂ ਵਾਲੇ ਆਉਂਦੇ ਨੇ? ਅੱਛਾ।
ਸੋਨੂੰ ਕੀ ਹੋ ਗਿਆ?
ਦੱਸਦਾ ਤੈਨੂੰ ਕੀ ਹੋ ਗਿਆ।
ਉਹ ਤਾਂ ਮੈਨੂੰ ਹੀ ਲੱਗਿਆ, ਉਹ ਤਾਂ ਲੰਘ ਗਏ।
ਨਾ ਕਿ ਸ਼ੁਕਰ ਆ, ਜੇ ਦੇਖ ਲੈਂਦੇ ਸੌ ਸੌ ਕੁਛ ਬੋਲਦੇ ਵੀ ਉੱਥੇ ਇਹ ਘਰੇ ਭਾਂਡੇ ਮਾਂਜਦਾ, ਇੱਥੇ ਮੂਹਰੇ ਪ੍ਰਧਾਨਗੀਆਂ ਕਰਦਾ। ਤੈਨੂੰ ਕੀ ਪਤਾ ਲੋਕਾਂ ਦਾ ਅੱਜ ਕੱਲ, ਜਿੰਨੇ ਮੂੰਹ ਉਨੀਆਂ ਗੱਲਾਂ। ਲੈ ਭਾਂਡੇ ਧਾਰੀ ਦੇਵਾਂ ਉੱਥੇ ਤੇਰੇ।
ਆ ਰਹਿ ਗਿਆ।
ਇਹ ਵੀ ਚੱਕਦਾ, ਹੁਣ ਤਾਂ ਸਾਰਾ ਸਿਆਪਾ ਮੇਰੇ ਗਲ ਪੈ ਗਿਆ।
ਆ ਬੱਠਲ ਮੁੱਦਾ ਮਾਰ ਦਿਓ।
ਹਾਏ ਹਾਏ ਹਾਏ।
ਲੈ ਆ ਰਹੀ ਗਿਆ ਸੀ ਇੱਕ। ਲੈ ਕੰਮ ਨਿਬੜ ਗਏ, ਹੁਣ ਚੱਲੀਏ।
ਹਾਏ। ਹਾਏ।
ਠੀਕ ਹੈ ਕੰਮ ਬਟਨ ਚਲਾ ਲਾ। ਚੰਗਾ ਮੈਂ ਜਾ ਆਵਾਂ ਮਾੜਾ ਜਿਹਾ ਵੋਟਾਂ ਵਾਲਿਆਂ ਨਾਲ, ਤੈਨੂੰ ਪਤਾ ਫੋਨ ਆਇਆ ਸੀ।
ਹੁਣ ਤੁਸੀਂ ਕਿੱਥੇ ਜਾ ਆਓ? ਆ ਤਾਰ ਤੇ ਕੱਪੜੇ ਧੁੱਪੇ ਮੱਚੀ ਜਾਂਦੇ ਨੇ, ਸਾਰਾ ਰੰਗ ਉੱਡ ਜੂ ਨਾ, ਸਾਰਿਆਂ ਨੂੰ ਲਾਹ ਕੇ ਅੰਦਰ ਲੈ ਕੇ ਆਓ।
ਓਏ ਇਹ ਤਾਂ ਤੂੰ ਲਾ ਲਾ, ਇਹ ਤਾਂ ਹੌਲੀ ਕੰਮ ਆ।
ਹਾਏ ਮੇਰੀ ਬਾਂਹ, ਲਿਆਓ, ਉਹ ਰੰਗ ਉੱਡ ਜੂ ਕੱਪੜਿਆਂ ਦਾ।
ਲੈ ਹੁਣ ਇਹ ਵੀ ਮੈਨੂੰ ਕਰਨਾ ਪਊ। ਮੇਰਾ ਸਾਹ ਸਿਆਪਾ ਹੀ ਐ ਇਹ ਤਾਂ ਯਾਰ, ਇੱਕ ਕੰਮ ਨਹੀਂ।
ਲੈ ਹੋਰ ਹੁਣ ਕੌਣ ਕਰੂਗਾ? ਅੰਦਰ ਹੀ ਲੈ ਆਇਓ ਬੈੱਡਾਂ ਤੇ, ਤੈਹਾਂ ਵੀ ਲਾਉਣੀਆਂ ਹੋਣਗੀਆਂ।
ਭਾਵੇਂ ਦਾ ਕੱਪੜੇ ਕਿਹੜਾ ਥੋੜਾ, ਪੰਡ ਕੱਪੜਿਆਂ ਦੀ ਆ, ਕੱਪੜੇ ਕਿਹੜਾ ਥੋੜੇ ਨੇ, ਉਹ ਤੱਕ ਕਿਲੋਮੀਟਰ ਤੱਕ ਤਾਰ ਭਰੀ ਪਈ ਆ। ਪਤਾ ਨਹੀਂ ਇੰਨੇ ਕੱਪੜੇ ਕਿਵੇਂ ਹੋ ਜਾਂਦੇ ਨੇ ਯਾਰ ਰੋਜ਼ ਧੋਣ ਵਾਲੇ।
ਡੈਡੀ, ਆ ਮੇਰੀ ਸ਼ਰਟ ਧੋ ਦੇ।
ਹਾਂ ਕਿਉਂ?
ਤੇ ਮੈਂ ਟਿਊਸ਼ਨ ਤੇ ਪਾ ਕੇ ਜਾਊਂਗਾ ਅੱਜ।
ਲੈ ਆਹੀ ਪਾ ਕੇ ਵਗ ਜਾ, ਇਹਨੂੰ ਕੀ ਹੁੰਦਾ?
ਓਏ, ਧੋਣ ਵਾਲੀ ਪਈ ਆ ਇਹ।
ਚੱਲ ਉੱਥੇ ਰੱਖ ਦੇ, ਧੋ ਦਿੰਨਾ। ਹੋਰ ਹੀ ਕੰਮ ਆ, ਇੰਨੇ ਧੋਤੇ ਪਸੰਦ ਨਹੀਂ ਆਉਂਦੇ ਤੁਹਾਨੂੰ, ਨਵਾਂ ਕੰਮ ਵਿੱਢ ਦਿੰਦੇ ਨੇ। ਲੈ ਹੁਣ ਘਰੇ ਦੇਖਦੇ ਆ ਕੰਮਕਾਰ, ਖੇਤ ਤਾਂ ਮਾਰਿਆ ਗੇੜਾ, ਚੱਲ ਮਸਾਂ ਟਾਈਮ ਲੱਗਿਆ ਖੇਤ ਵੀ।
ਹਾਏ ਆ ਗਏ ਤੁਸੀਂ?
ਹਾਂ ਤੂੰ ਇੱਧਰ ਫਿਰਦੀ ਆ, ਟਿਕ ਜਾ ਕਰ, ਆਰਾਮ ਕਰ ਲਿਆ ਕਰ।
ਕਿੱਥੋਂ? ਘਰੇ ਕੱਲੀ ਦਾ ਬੈਠੀ ਦਾ ਜੀ ਨਹੀਂ ਸੀ ਲੱਗਦਾ, ਮੈਂ ਕਿਹਾ ਚੱਲ 2 ਮਿੰਟ ਭੈਣ ਨਾਲ ਗੱਲਾਂ ਹੀ ਮਾਰ ਆਵਾਂ।
ਚੱਲ ਆ ਜਾ।
ਚੰਗਾ ਹੋਇਆ ਤੁਸੀਂ ਆ ਗਏ, ਮੈਂ ਤਾਂ ਚਾਹ ਕੰਨੀਓ ਬੈਠੀ ਸੀ, ਬਲਾਈ ਚਾਹ ਨੂੰ ਜੀ ਕਰੀ ਜਾਂਦਾ।
ਲੈ ਕਿਉਂ ਚਾਹ ਵੀ ਨਹੀਂ ਹੁਣ ਤੇਥੋਂ ਬਣਦੀ?
ਕਿੱਥੇ ਬਾਂਹ ਦੁਖਦੀ ਆ।
ਉਹ ਚਾਹ ਬਾਂਹ ਨੇ ਤਾਂ ਨਹੀਂ ਕਰਨੀ, ਚਾਹ ਤਾਂ ਚੁੱਲ੍ਹੇ ਤੇ ਧਰਨੀ ਆ ਗੈਸ ਤੇ।
ਨਾ ਹੁਣ ਤੁਸੀਂ ਖੇਤੋਂ ਕਾਹਦੀ ਖਾਤਰ ਆਏ ਹੋ? ਚਾਹ ਪਾਣੀ ਕਰਨ ਵਾਸਤੇ ਹੀ ਆਏ ਹੋ?
ਉਹ ਮੈਂ ਤਾਂ ਤਾਂ ਆਇਆ ਵੀ ਹੋਰ ਵੀ ਘਰੇ 100 ਕੰਮ ਨੇ, ਮੈਨੂੰ ਤਾਂ ਫਿਕਰ ਪਿਆ ਰਹਿੰਦਾ ਹੁਣ ਕੰਮਾਂ ਦਾ। ਉਧਰੋਂ ਜਵਾਕ ਨੇ ਸਕੂਲੋਂ ਆਉਣਾ, ਉਹਨੂੰ ਵੀ ਚਾਹ ਪਾਣੀ ਦੇਣਾ ਹੋਊ। ਮੈਂ ਕਿਹਾ ਤੂੰ ਤਾਂ ਪਈ ਹੋਵੇਂਗੀ, ਹੁਣ ਤਾਂ 15 ਦਿਨ ਹੋ ਗਏ, ਹੁਣ ਤਾਂ ਬਥੇਰਾ ਟਾਈਮ ਹੋ ਗਿਆ ਤੇਰੀ ਰੈਸਟ ਹੋਈ ਨੂੰ, ਹੁਣ ਤਾਂ ਕੋਈ ਕੰਮ ਨੂੰ ਹੱਥ ਪਾ ਲਾ।
ਕੀ ਕਰਾਂ, ਮੱਚਣੀ ਦੁੱਖਣੋਂ ਹੀ ਨਹੀਂ ਹਟਦੀ ਗੀ। ਗੱਗੇ ਨੇ ਦਿਖਾਈ ਸੀ।
ਨਹੀਂ ਨਹੀਂ, ਕੁਛ ਤੈਨੂੰ ਬਹਾਨੇ ਹੋ ਗਏ ਹੁਣ ਵੀ ਇਹ ਕਰੀ ਜਾਂਦਾ, ਮੇਰਾ ਸਰੀ ਜਾਂਦਾ, ਮੈਂ ਮੌਜ ਨਾਲ ਪਈ ਆ।
ਨਾ ਹੁਣ ਤੁਹਾਨੂੰ ਅਕਲ ਟਿਕਾਣੇ ਆ ਗਈ ਵੀ ਘਰ ਦੇ ਕੰਮਾਂ ਦੀ ਵੀ ਕਰੀ ਜਾਨਾ। ਜੇ ਇਹੀ ਕੰਮ ਪਹਿਲਾਂ ਇੱਕ ਅੱਧਾ ਨਾਲ ਕਰਾ ਦਿਆ ਕਰਦੇ ਤਾਂ ਆਹ ਦਿਨ ਕਾਹਨੂੰ ਦੇਖਣੇ ਪੈਂਦੇ ਤੈਨੂੰ।
ਅਕਲ ਟਿਕਾਣੇ? ਇਹਦਾ ਮਤਲਬ ਤੁਸੀਂ ਡਰਾਮੇ ਕਰਦੀ ਸੀ ਤੂੰ?
ਹਾਂ, ਮੈਂ ਡਰਾਮੇ ਕਰਦੀ ਸੀਗੀ, ਮੈਂ ਤੈਨੂੰ ਸਿਰਫ ਦਿਖਾਉਣਾ ਹੀ ਸੀ ਵੀ ਘਰ ਦੇ ਕੰਮ ਕਿੰਨੇ ਹੁੰਦੇ ਆ। ਤੂੰ ਤਾਂ ਮੈਨੂੰ ਹੀ ਗੁੱਡੀ ਸਮਝ ਰੱਖਿਆ ਸੀਗਾ, ਜਿਵੇਂ ਚਾਰਜ ਤੇ ਲੱਗੀ ਹੁੰਦੀ ਹੈ, ਸਾਰਾ ਦਿਨ ਘੁੰਮੀ ਫਿਰ, ਕਦੇ ਚਾਹ ਕਰਦੇ, ਕਦੇ ਪਾਣੀ ਕਰਦੇ, ਕਦੇ ਕੱਪੜੇ ਧੋਦੇ, ਕਦੇ ਮੇਰਾ ਕੁਛ ਕਰਦੇ। ਤੂੰ ਤਾਂ ਮੈਨੂੰ ਬੰਦਾ ਹੀ ਨਹੀਂ ਸੀ ਸਮਝਦਾ।
ਨਾ ਤੈਨੂੰ ਇਹ ਸਕੀਮ ਕਿਹਨੇ ਦਿੱਤੀ?
ਸਕੀਮ ਜਿਹਨੇ ਦੇਣੀ ਸੀ ਦੇਤੀ, ਪਰ ਪਹਿਲਾਂ ਤੂੰ ਇਹ ਮੰਨ ਵੀ ਹਾਂ ਤੈਨੂੰ ਘਰ ਦੇ ਕੰਮਾਂ ਦੀ ਅਕਲ ਆ ਗਈ। ਲੱਗ ਗਿਆ ਪਤਾ ਵੀ ਘਰ ਦੇ ਕੰਮ ਕਿਵੇਂ ਹੁੰਦੇ ਨੇ। ਤੁਸੀਂ ਤਾਂ ਬੇਲੀ ਹੋ, ਤੁਸੀਂ ਤਾਂ ਬੇਲੀਆਂ ਖਾਨੀ ਹੋ, 24 ਘੰਟੇ ਪੱਖੇ ਥੱਲੇ। ਲੱਗ ਗਿਆ ਪਤਾ ਪੱਖੇ ਥੱਲੇ ਕਿਵੇਂ ਪੈਂਦੀਆਂ ਨੇ ਬੁੜੀਆਂ?
ਹਾਂ ਤਾਂ 4 ਦਿਨ ਹੀ ਕੱਪੜੇ ਧੋਤੇ ਨੇ, ਜੇ ਹਰ ਰੋਜ਼ ਧੋਣੇ ਪੈਣ ਤੈਨੂੰ।
ਹਾਂ,
ਹਜੇ ਦੋ ਅੱਜ ਜਵਾਕ ਦਾ ਫਿਕਰ ਪਿਆ ਤੇ ਹਜੇ ਤਾਂ ਤੈਨੂੰ ਜਵਾਕਾਂ ਦੀਆਂ ਫੀਸਾਂ ਸਕੂਲ 'ਚ ਜਾ ਕੇ ਮੀਟਿੰਗਾਂ ਦੇਖਣ ਦਾ ਫਿਕਰ ਨਹੀਂ ਹੈਗਾ, ਉਹ ਵੀ ਮੈਂ ਜਾਵਾਂ।
ਇਹ ਗੱਲ ਤੁਹਾਡੀ ਸਹੀ ਆ। ਘਰੇ ਬੁੜੀਆਂ ਨੂੰ ਵੀ ਬਹੁਤ ਕੰਮ ਹੁੰਦੇ ਨੇ। ਮੇਰੇ ਵਰਗੇ ਪਾਡੇ ਜਿਹੇ ਲੋਕ ਹੁੰਦੇ ਨੇ ਜਿਹੜੇ, ਉਹ ਬੁੜੀਆਂ ਮੂਹਰੇ ਦੜਾ ਦੜ ਕੰਮ ਗਿਣਿਆ ਜਾਂਦੇ ਨੇ ਵੀ ਆਹ ਕਰਦੀ ਮੇਰੇ ਆਉਂਦੇ ਨੂੰ, ਆਹ ਕਰਦੀ ਜਾਂ ਉਹ ਕਰਦੀ, ਤੇ ਇਹ ਨਹੀਂ ਦੇਖਦੇ ਵੀ ਉਹਨਾਂ ਨੂੰ ਹੋਰ ਵੀ ਕਿੰਨੇ ਕੰਮ ਨੇ। ਨਾਲੇ ਹਜੇ ਉੱਪਰੋਂ ਸੋਚਦੇ ਰਹਿੰਦੇ ਆ ਵੀ ਸਾਰਾ ਦਿਨ ਵਿਹਲੀਆਂ ਨੇ, 10 ਵਜੇ ਨਿਬੇੜ ਕੇ ਕੰਮ ਕਾਰ, ਪੀ ਕੇ ਚਾਹ, ਛੱਡ ਕੇ ਅਸੀਂ ਪਈਆਂ ਰਹਿੰਦੀਆਂ ਨੇ। ਸਾਡੇ ਮਨ 'ਚ ਤਾਂ ਇਹੀ ਸੀ ਮੇਰੇ ਤਾਂ, ਪਰ ਹੁਣ ਪਤਾ ਲੱਗਿਆ ਵੀ ਸੱਚੀ ਬੁੜੀਆਂ ਦੇ ਕੰਮ ਤਾਂ ਇੰਨੇ ਨੇ, ਸਾਰਾ ਦਿਨ ਹੀ ਨਹੀਂ ਨਿਬੜਦੇ। ਤਾਂ ਛੋਟੇ ਛੋਟੇ ਨੇ, ਦੇਖਣ ਨੂੰ ਭਾਵੇਂ ਛੋਟੇ ਛੋਟੇ ਲੱਗਦੇ ਨੇ, ਪਰ ਉਹੀ ਕੰਮ ਵਾਰ-ਵਾਰ, ਆਹ ਚਾਹ ਵਾਲੇ ਭਾਂਡੇ ਧੋ ਲਾ, ਆਹ ਰੋਟੀ ਵਾਲੇ ਭਾਂਡੇ ਧੋ ਲਾ, ਆਹ ਕੱਪੜੇ ਧੋ ਲਾ, ਆਹ ਪੋਚੇ ਲਾ ਲਾ, ਇਹੀ ਨਹੀਂ ਨਿਬੜਦੇ ਸਾਰਾ ਦਿਨ।
ਚਲੋ ਤੁਹਾਨੂੰ ਸਮਝ ਤਾਂ ਪੈ ਗਈ ਨਾ। ਮੈਂ ਸਿਰਫ ਤੁਹਾਨੂੰ ਇਹੀ ਅਹਿਸਾਸ ਕਰਾਉਣਾ ਸੀ ਵੀ ਬਾਹਰ ਗੇੜੇ ਖਾਣ ਨਾਲੋਂ ਘਰ ਦੇ ਕੰਮ ਵੀ ਜ਼ਰੂਰੀ ਹੁੰਦੇ ਨੇਗੇ, ਪਰ ਬਾਹਰ ਦੇ ਵੀ ਜ਼ਰੂਰੀ ਨੇ। ਚਾਹੇ ਤੁਸੀਂ ਵੋਟਾਂ ਵਾਲਿਆਂ ਨਾਲ ਹੀ ਜਾਂਦੇ ਹੋ, ਚਾਹੇ ਪਿੰਡ ਦੇ ਕੰਮ ਲਈ ਜਾਂਦੇ ਹੋ, ਸਾਂਝੇ ਥਾਵੇਂ ਜਾਂਦੇ ਹੋ, ਚੰਗੀ ਗੱਲ ਹੈ, ਪਰ ਉਹ ਵੀ ਇੱਕ ਪਾਸੇ, ਘਰ ਇੱਕ ਪਾਸੇ। ਪਰ ਤੁਹਾਡੇ ਵਰਗੇ ਆ, ਜੇ ਬਾਹਰਲਾ ਪੱਲਾ ਫੜ ਲਿਆ ਤਾਂ ਬਾਹਰ ਹੀ ਕਰਨਾ ਹੈ, ਘਰ ਵੱਲ ਧਿਆਨ ਹੀ ਨਹੀਂ। ਚਾਹੇ ਘਰੇ ਬਿਮਾਰ ਪਿਆ ਰਹੇ, ਚਾਹੇ ਘਰੇ ਕੁਛ ਡੁੱਲੀ ਜਾਵੇ, ਵਿਗੜੀ ਜਾਵੇ, ਕੋਈ ਪਰਵਾਹ ਨਹੀਂ ਤੁਹਾਨੂੰ। ਬੁੜੀਆਂ ਕਿੱਥੋਂ ਕੀ ਚੀਜ਼ ਲਿਆਉਂਦੀਆਂ ਨੇ, ਕਿੱਥੇ ਲਾਉਂਦੀਆਂ ਨੇ, ਤੁਹਾਨੂੰ ਕੋਈ ਪਤਾ ਨਹੀਂ ਹੁੰਦਾ। ਤੁਸੀਂ ਲਿਆ ਕੇ ਅਲਮਾਰੀ 'ਚ ਪੈਸੇ ਸਿੱਟ ਦੇਣੇ ਆ, ਚੱਕੀ ਜਾਓ, ਵਰਤੀ ਜਾਓ। ਆਖਰ ਫੇਰ ਵੀ ਵਰਤਣ ਲਈ ਬੰਦੇ ਦੀ ਲੋੜ ਪੈਂਦੀ ਆ। ਬਾਹਰੋਂ ਤਾਂ ਸਮਾਨ ਬੰਦੇ ਨਹੀਂ ਲਿਆਉਣਾ ਹੁੰਦਾ, ਸਾਨੂੰ ਬਾਹਰ ਦੇਖਣਾ ਪੈਂਦਾ ਗਲੀ 'ਚ ਨਿਕਲ ਕੇ ਵੀ ਕੋਈ ਜਵਾਕ ਹੈਗਾ, ਕੋਈ ਬੰਦਾ ਹੈਗਾ ਜਿਹੜਾ ਸਾਡੇ ਘਰ ਦੇ ਕੰਮ ਕਰ ਸਕੇ। ਤੁਸੀਂ ਤਾਂ ਜਾ ਕੇ ਬਹਿ ਜਾਂਦੇ ਹੋ ਬਾਹਰ, ਸਾਨੂੰ ਲੋਕਾਂ ਮੂਹਰੇ ਮਿੰਨਤਾਂ ਕਰਦੇ ਆ ਕੀ ਆਏ ਨਾ ਹੱਥ ਬੰਨ।
ਚੱਲ ਚੱਲ ਠੀਕ ਆ ਬਾਬਾ, ਠੀਕ ਆ, ਠੀਕ ਆ, ਆ ਜਾ, ਬਹਿ ਜਾ, ਆ ਜਾ, ਚਾਹ ਕਰਦੇ ਆ।
ਨਹੀਂ ਹੁਣ ਤਾਂ ਤੈਨੂੰ ਮੈਂ ਤੇਰੀ ਅਕਲ ਪੂਰੀ ਟਿਕਾਣੇ ਲਿਆ ਕੇ ਰੱਖੂ।
ਮੈਨੂੰ ਨਹੀਂ ਨਹੀਂ, ਮੈਨੂੰ ਸੁਣ ਗਿਆ, ਮੈਂ ਸਮਝ ਗਿਆ ਤੇਰੀ ਸਾਰੀ ਗੱਲ, ਮੈਂ ਸਾਰੀ ਗੱਲ ਸਮਝ ਗਿਆ, ਮੈਨੂੰ ਸਾਰੀ ਮੇਰੀ ਅਕਲ ਟਿਕਾਣੇ ਆ ਗਈ।
ਆ ਤੈਨੂੰ ਇਹ ਲੱਗਦਾ ਨਾ ਮੈਂ ਇਹਨਾਂ ਦੇ ਘਰੇ ਗੇੜੇ ਜਾਂ ਗੱਲਾਂ ਮਾਰਨ ਗਈ ਸੀ, ਇਹਨਾਂ ਦੇ ਘਰੇ ਵਿਚਾਰੀ ਦੇ ਸੱਟ ਵੱਜੀ, ਪਤਾ ਸ਼ਤਾ ਲੈਣ ਵੀ ਸਾਡੇ ਵਰਗੀਆਂ ਬੁੜੀਆਂ ਨੂੰ ਜਾਣਾ ਪੈਂਦਾ ਕਿ ਪਿੰਡ 'ਚ ਕੋਈ ਮਰਗ ਭੋਗ ਹੋਵੇ, ਵਿਆਹ ਹੋਵੇ, ਤਾਂ ਵੀ ਸਾਡੇ ਵਰਗੀਆਂ ਨੂੰ ਜਾਣਾ ਪੈਂਦਾ।
ਉਹ ਤਾਂ ਠੀਕ ਆ, ਫਿਰ ਬੁੜੀਆਂ ਨਹੀਂ ਜਾਣਾ, ਜਦੋਂ ਬੰਦੇ ਹੁਣ ਖੇਤ ਬੰਨੇ ਹੁੰਦੇ ਨੇ, ਬੰਦੇ ਘਰੇ ਨਹੀਂ ਹੁੰਦੇ, ਤਾਂ ਬੁੜੀਆਂ ਨੇ ਜਾਣਾ ਬੁੜੀਆਂ ਕੋਲੇ ਤਾਂ।
ਫਿਰ ਐ ਨਾ ਨਾ ਕਹੋ ਵੀ ਬੁੜੀਆਂ ਵਿਹਲੀਆਂ ਨੇ, ਆ ਵੀ ਇੱਕ ਕੰਮ ਹੈ।
ਸਹੀ ਗੱਲ ਆ ਭਾਈ, ਘਰੇ ਬੁੜੀਆਂ ਦੇ ਕੰਮ ਵੀ ਬਹੁਤ ਹੁੰਦੇ ਨੇ, ਮੈਂ ਤਾਂ ਇਹ ਗੱਲ ਨੂੰ ਮੰਨ ਗਿਆ ਹੁਣ। ਤੇ
ਚਲੋ ਠੀਕ ਆ, ਮੰਨ ਗਏ ਨਾ। ਮੈਂ ਕਰਦੀ ਆ ਚਾਹ, ਆ ਦੋ ਕੁ ਭਾਂਡੇ ਪਏ ਆ ਮਾਂਜਿਓ।
ਕੋਈ ਨਾ, ਮਾਂ ਦੇ ਨਾਲ ਮਾੜਾ ਦਮ ਲੈ ਲਈਏ, ਅੱਜ ਤੋਂ ਮੈਂ ਤੇਰੇ ਨਾਲ ਕੰਮ ਕਰਾਇਆ ਕਰੂ ਲੈ ਨਾਲ।
ਭਾਬੀ ਤਾਂ ਚਾਹ ਪੀ ਜਾਂਦੀ ਐ। ਇੱਕ ਵਾਰੀ ਪੱਟੀ ਕਰ ਆਈ ਐ, 10 ਦਿਨ ਹੋਰ ਆਰਾਮ ਕਰੂਗੀ।
ਹਾਂ ਗੱਗੇ
ਕਿਵੇਂ ਆ ਕਿ
ਮੈਂ ਤਾਂ ਭਾਬੀ ਦੇ ਪੱਟੀ ਕਰਨ ਆਇਆ ਸੀਗਾ। ਮੈਂ ਕਿਹਾ ਚੱਲ ਭਾਬੀ ਦੇ ਪੱਟੀ ਕਰੇ ਆਉਂਦੇ ਆ।
ਬਹਿ ਜਾ।
ਚੱਲ ਆਹੋ ਠੀਕ ਆ, ਤੇਰੇ ਖੁੱਲ ਗਏ ਸਾਰੇ ਭੇਤ। ਪੱਟੀ ਕਾਹਨੂੰ, ਤੁਸੀਂ ਚਾਲਾਂ ਚੱਲਦੇ ਹੋ ਮੇਰੇ ਨਾਲ।
ਕਿਵੇਂ ਬਾਈ?
ਕਿਵੇਂ ਕੀ, ਜਿਹੜੀਆਂ ਤੂੰ ਸਕੀਮਾਂ ਦਿੰਨਾ ਸਾਲਿਆ, ਤੂੰ ਤਾਂ ਆਪਦੀ ਬਹੂ ਦੇ ਥੱਲੇ ਲੱਗੇ ਹੀ ਲੱਗਿਆ, ਮੈਨੂੰ ਵੀ ਥੱਲੇ ਲਾਤਾ।
ਇਹ ਤਾਂ ਬਾਈ ਮੈਂ ਤੇਰੀ ਅਕਲ ਟਿਕਾਣੇ ਲਿਆਉਣੀ ਸੀਗੀ।
ਓਏ ਆ
ਸਾਰਾ ਸਾਰਾ ਦਿਨ ਤਾਂ ਤੂੰ ਭਾਬੀ ਤੋਂ ਕੰਮ ਕਰਾਈ ਜਾਂਦਾ ਸੀ, ਭਾਬੀ ਨੂੰ ਮੂਹਰੇ ਲਾਈ ਰੱਖਦਾ ਸੀ, ਆਪ ਤੂੰ ਤੁਰ ਜਾਂਦਾ ਸੀ ਵੋਟਾਂ ਵਾਲਿਆਂ ਨਾਲ, ਵੀ ਜਿਹੜਾ ਕੋਈ ਹਾਕ ਮਾਰਦਾ ਸੀਗਾ ਉਸੇ ਨਾਲ ਹੀ ਤੁਰ ਜਾਂਦਾ, ਜਿਹੜਾ ਕੋਈ ਹਾਕ ਮਾਰਦਾ ਉਸੇ ਨਾਲ ਹੀ ਤੁਰ ਜਾਂਦਾ।
ਓਏ ਉਹ ਗੱਲ ਤਾਂ ਠੀਕ ਆ, ਪਰ ਆਹ ਸਕੀਮਾਂ ਤੈਨੂੰ ਇੰਨੀਆਂ ਕਿੱਥੋਂ ਆਉਂਦੀਆਂ ਨੇਗੀਆਂ? ਕੰਜਰਾ, ਤੂੰ ਤਾਂ ਮੈਨੂੰ ਜਮੀ ਮਰਵਾਤਾ।
ਕਿਉਂ ਬਾਈ, ਆ ਗਈ ਨਾ ਅਕਲ ਟਿਕਾਣੇ ਕਿ ਹੋਰ ਲਾਵਾਂ ਸਕੀਮ?
ਉਹ ਬੱਸ ਕਰ, ਬੱਸ ਕਰ ਭਰਾਵਾ, ਤੇਰੀ ਸਕੀਮ ਤੋਂ ਐਂ ਚੰਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਜਿਵੇਂ ਕਿ ਤੁਸੀਂ ਸਾਡੀਆਂ ਪਿਛਲੀਆਂ ਵੀਡੀਓ ਨੂੰ ਸਾਰਿਆਂ ਨੂੰ ਬਹੁਤ ਪਿਆਰ ਦਿੱਤਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਅਸੀਂ ਹਰੇਕ ਵੀਡੀਓ ਦੇ ਵਿੱਚ ਇੱਕ ਮੈਸੇਜ ਦਿੰਦੇ ਹੁੰਦੇ ਹਾਂ, ਇਹਦੇ ਵਿੱਚ ਵੀ ਇੱਕ ਮੈਸੇਜ ਆ ਵੀ ਜਦੋਂ ਸਾਡੀਆਂ ਭੈਣਾਂ ਬੀਬੀਆਂ ਘਰੇਲੂ ਕੰਮ ਕਰਦੀਆਂ ਨੇ, ਖੇਤਾਂ ਦੇ ਵਿੱਚ ਬੰਦਿਆਂ ਦੇ ਨਾਲ ਕੰਮ ਕਰਦੀਆਂ ਨੇ ਜਾਂ ਮਜ਼ਦੂਰੀ ਕਰਦੀਆਂ ਨੇ ਜਾਂ ਕੋਈ ਵੀ ਕੰਮ ਕਰਦੀਆਂ, ਉਹ ਬੰਦੇ ਦੇ ਬਰਾਬਰ ਕੰਮ ਕਰਦੀਆਂ ਨੇ, ਉਹ ਸ਼ਰਮ ਮਹਿਸੂਸ ਨਹੀਂ ਕਰਦੀਆਂ। ਤਾਂ ਜਦੋਂ ਅਸੀਂ ਘਰੇ ਬੀਬੀਆਂ ਦੇ ਨਾਲ ਕੰਮ ਕਰਾਉਂਦੇ ਆ, ਘਰ ਦਾ ਕੋਈ ਵੀ ਕੰਮ ਆ, ਤਾਂ ਅਸੀਂ ਸ਼ਰਮ ਮਹਿਸੂਸ ਕਰਦੇ ਹਾਂ। ਇਸ ਲਈ ਜਦੋਂ ਸਾਡੀਆਂ ਭੈਣਾਂ ਸਾਡੇ ਨਾਲ ਹਰੇਕ ਕੰਮ ਦੇ ਵਿੱਚ ਹੱਥ ਵਟਾਉਂਦੀਆਂ ਨੇ, ਤਾਂ ਸਾਨੂੰ ਵੀ ਆਪਦੇ ਕੰਮ ਸਮਝ ਕੇ ਬੇਝਿਜਕ ਹੋ ਕੇ, ਇਹਦੇ ਵਿੱਚ ਸ਼ਰਮ ਵਾਲੀ ਕੋਈ ਗੱਲ ਨਹੀਂ, ਸਾਨੂੰ ਵੀ ਭੈਣਾਂ ਦੇ ਨਾਲ ਹੱਥ ਵਟਾਉਣਾ ਚਾਹੀਦਾ। ਸਾਰੇ ਕੰਮ ਰਲ ਮਿਲ ਕੇ ਕਰਨੇ ਚਾਹੀਦੇ ਨੇ। ਇਕੱਲਾ ਨਿਰਾ ਪੂਰਾ ਇਹ ਨਹੀਂ ਹੁੰਦਾ ਵੀ ਜੇ ਘਰੇ ਆ ਤਾਂ ਘਰ ਦੇ ਕੰਮ ਔਰਤ ਨੇ ਕਰਨੇ ਨੇ। ਬਹੁਤ ਸਾਰੇ ਕੰਮ ਅਜਿਹੇ ਹੁੰਦੇ ਨੇ ਜਿਹੜੇ ਅਸੀਂ ਰਲ ਮਿਲ ਕੇ ਕਰ ਸਕਦੇ ਹਾਂ। ਸਾਡਾ ਇਹੀ ਮੈਸੇਜ ਸੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ, ਤੇ ਸਾਡੇ ਚੈਨਲ ਦਾ ਨਾਮ ਹੈ master khuddi.
Master Khuddi.